ਬੰਦੇ ਬੈਠੇ ਰੇ ਕਿਹੜੇ ਬੰਦੇ ਸੁਣੀ ਆ ਪਏ ਇੱਥੋਂ ਹੀ ਤਾਂ ਪਈ ਇਹ ਤਾਂ ਬਹੁਤ ਵੱਡਾ ਕਿਹੜੇ ਪਾਸਿਆਂ ਤੋਂ ਇੱਥੋਂ ਆ ਵੀ ਅੱਥੇ ਤੂੰ ਭਾਈ ਤੂੰ ਕਿੱਥੋਂ ਆ ਇਹਦਾ ਸਰਦਾਰ ਜੀ ਨਹੀਂ ਭਰਾ ਮੜਾ ਮੂਠੇ ਬੋਲਦਾ ਨਹੀਂ ਭਾਈ ਇੱਥੋਂ ਆ ਤੁਸੀਂ ਕੀ ਲੈਣਾ ਹੈ ਹੈਲੋ ਓਏ ਹੈਲੋ ਓ ਹੈਲੋ ਓ ਆਦਾ ਗਿਆ ਵੇ ਇਹ ਤਾਂ ਗਿਆ ਵੀਡੀਓ ਬਣਾ ਆ ਵੇਖੋ ਵੀਡੀਓ ਹੈਲੋ ਆ ਇੱਧਰ ਭਾਈ ਹੈਲੋ ਇਹ ਬੰਦੇ ਪਏ ਆ ਹੈਲੋ ਡਿੱਗੇ ਪਏ ਆ ਹੈਲੋ ਇਹ ਟੀਕਾ ਵਾਲਾ ਹੀ ਪਏ ਆ ਮਤਲਬ ਕਤਰਾ ਬਾਈ ਬਾਈ ਦੇਖੀ ਮੜਾ ਯਾਰ ਪਤਾ ਕਿਰੇ ਮੁੰਡੇ ਕਿਵੇਂ ਅਠਾ ਦੇਖੀ ਆ ਰਾਵੇ ਹੀ ਜਾਂਦੇ ਸ਼ਰੇ ਆਵੀਂ ਅਠਾ ਅਠਾ ਆ ਪੀ ਯਾਰ ਬਿੰਦੂ ਯਾਰ ਬਾਈ ਆ ਗਏ ਤੁਸੀਂ ਓਏ ਅੰਦਾ ਗਏ ਅਠਾ ਵੀ ਬਣਾਈ ਜਾਂਦਾ ਆਹ ਕੋਈ ਲਾਂਦਾ ਬਾਈ ਸਵੇਖੀ ਕਿਹਦੇ ਓਏ ਹਾਂ ਦੀ ਠਾਏ ਨੀਪਾ ਹੇ ਬਾਈ ਜਾਣਦਾ ਮੈਂ ਤੂੰ ਯਾਰ ਜਾਣਦਾ ਮੈਂ ਤੇਰਾ ਕਿਹੜਾ ਪਿੰਡ ਆ ਹੈ ਤਾਂ ਰੁੱਕ ਲਈ ਭਰਾਵਾ ਦੇਖ ਉਹ ਹੈ ਤਾਂ ਲੁੱਕ ਨਹੀਂ ਜੀ ਭੋਏ ਉਖਾੜ ਦੇ ਆ ਕੇ ਮੈਂ ਡੱਕ 라ਜੂ ਇਹਨੇ ਵੀਡੀਓ ਵੀਡੀਓ ਰੱਖੀ ਵੀਡੀਓ ਉਖਾੜ ਦੇ ਉਖਾ ਕੇ ਦੇਖੋ ਖੜ ਦੇ ਇੱਕ ਮਿੰਟ ਯਾਰ ਆ ਆ ਦੇਖ ਲੈ ਭਾਈ ਆ ਇਹਨਾਂ ਵੀਡੀਓ ਬੱਕਰੀ ਰਜੂ ਆ ਆ ਆ ਆ ਆ ਠੀਕਾ ਲੱਗਿਆ ਭਾਈ ਆ ਦੇਖ ਲੈ ਭਾਈ ਠੀਕਾ ਲੱਗਿਆ ਖੜਾ ਇੱਕ ਮਿੰਟ ਯਾਰ ਭਰਾਵਾ ਡਿੱਗੀ ਜਾਂਦਾ ਆ ਦੇਖ ਲੋ ਭਾਈ ਠੀਕਾ ਲੱਗਿਆ ਠੀਕਾ ਲੱਗਿਆ ਭਾਈ ਆ ਦੇਖ ਲੋ ਛਰੇ ਆ ਵੀ ਲੋਕਾ ਯਾਰ ਯਾਰ ਜਿਹੜੇ ਆ ਆਦਾ ਹੈ ਨਹੀਂ ਗਾ ਬਈ ਇਧਰ ਵੀਡੀਓ ਕਰ ਆਦਾ ਹੈ ਨਹੀਂ ਗਾ ਬਈ ਫੋਨ ਲਾ ਦੇ 1 ਮਿੰਟ ਬਈ ਫੋਨ ਕਰ ਆ ਆ ਤੋ ਮੇਰੇ ਨੂੰ ਆਇਆ ਤੂੰ ਫੋਨ ਲਾ ਦੇ ਆ ਫੋਨ ਲਾ ਦੇ ਬਈ ਤੂੰ ਮੈਂ ਕਿਹਨਾ ਖੜਦਾ ਹਾਂਜੀ ਆ ਜੀ ਆ ਵੀਡੀਓ ਚੱਲੀ ਜਾਂਦੀ ਨੇ ਆ ਜੀ ਆਪਣੇ ਨਾਲ ਜੀ ਇੱਥੇ ਦਾਣਾ ਮੰਡੀ ਦੇ ਦੋ ਨੌਜਵਾਨ ਇੱਕ ਤਾਂ ਹੈਗਾ ਜੀ ਸੁਰਤ ਚ ਇੱਕ ਤਾਂ ਖਾਦਮੀ ਹੈ ਜੀ ਠੀਕ ਹੀ ਹੈ ਜੀ ਠੀਕੇ ਲੱਗੇ ਆ ਹਾਂ ਜੀ ਹਾਂ ਵੀਡੀਓ ਆ ਰਹੀ ਬਈ ਆ ਰਹਿ ਗਏ ਇੱਧਰ ਆ ਜਾ ਬਈ ਲੋਟੜਾ ਬਈ 8000 ਹੈ ਤੂੰ ਦਾ ਸੋਰਤ ਜੈਨੂ ਠਾ ਬਈ ਆ ਤੇਨੂੰ ਨਾਲ ਦੇ ਉਠਾਏ ਨੂ ਆ ਤੇਨੂੰ ਆ ਦੇਖ ਨੰਬਰ ਨੰਬਰ ਕਿਹੜੇ ਆ ਘਰ ਦੇ ਦਾ ਫੋਨ ਹੈਗਾ ਨੰਬਰ ਨੰਬਰ ਹੈਗਾ ਹੈਗਾ ਤੈਨੂੰ ਤੈਨੂੰ ਨੰਬਰ ਪੁੱਛੀ ਜਾਵੇ ਘਰ ਦਾ ਹੈਗਾ ਸੋਰਤ ਜੀ ਨੇ ਨਹੀਂ ਇਹ ਰਹੇ ਇਹ ਕਿੱਥੀ ਹੈ ਬਈ ਆ ਵੇਖ ਲੋ ਹਣਾ ਆ ਆ ਵੇਖ ਲੋ ਲੋਕ ਬਾਈ ਹਣ ਮੇਰੀ ਇੱਕ ਮਿੰਟ ਗੱਲ ਸੁਣ ਲੋ ਖੜ ਜਾ ਬਾਈ ਵੀਡੀਓ ਇੱਕ ਮਿੰਟ ਖੜ ਦੇ ਲਾਈਵ ਚੱਲੀ ਜਾਂਦਾ ਨਾ ਬਾਈ ਇੱਕ ਮਿੰਟ ਗੱਲ ਸੁਣ ਮੇਰੀ ਆ ਦੋ ਨੌਜਵਾਨ ਸਾਡੇ ਮਿਲੇ ਇੱਥੇ ਪਏ ਦਾਣਾ ਮੜ ਜੇ ਸ਼ੈਰ ਕਰਦੇ ਹੋਏ ਸੀ ਮੈਂ ਤੇ ਮੇਰਾ ਨਾਲ ਸੋ ਯਾਰ ਬੈਲੀ ਸੀ ਤੁਰਨ ਫੇਰ ਨਾ ਆਉਣੇ ਆ ਇੱਕ ਦੇ ਤਾਂ ਟੀਕਾ ਲੱਗਿਆ ਦਿਖਾਇਆ ਹੀ ਬਾਈ ਨੇੜੇ ਕਰਕੇ ਦਿਖਾ ਦੀ ਆ ਟੀਕਾ ਲੱਗਿਆ ਵਾ ਹੈ ਇਹਦੇ ਵਿੱਚ ਤਾਂ ਹੈ ਨਹੀਂਗਾ ਕੁਝ ਇਹਨੂੰ ਸੁਰਤ ਹੈ ਨਹੀਂਗੀ ਆ ਜਿਹੜਾ ਪਿਆਗਾ ਕਹਿੰਦੇ ਜਯੋਧ ਨਸ਼ਾ ਵਿਰੋਧਾ ਤੇ ਬਈ ਜੇ ਯੁੱਧ ਨਸ਼ਾ ਵਰ ਉਹਦੇ ਜੇ ਫੜ ਲੇ ਕਹਿੰਦੇ ਅਸੀਂ ਨੇ ਤਸਕਰ ਫੜ ਲੇ ਨਸ਼ਾ ਵੇਚਣ ਵਾਲੇ ਫੜ ਲੇ ਤੇ ਇਹਨਾਂ ਨੂੰ ਵੀ ਜਾਂਦੇ ਉਹਨਾਂ ਨੂੰ ਪੁੱਛ ਲਗੇ ਨਸ਼ਾ ਕਿੱਥੋਂ ਮਿਲੀ ਕਿੱਥੋਂ ਜਾਂਦਾ ਇਹਨਾਂ ਨਸ਼ਾ ਕਿੱਥੋਂ ਆਉਂਦਾ ਹੈਗਾ ਨਸ਼ਾ ਬਾਈ ਇੱਕ ਮੇਰੀ ਇੱਧਰ ਗੱਲ ਦੇਖ ਹਾਂ ਉਹ ਵੀ ਦੇਖ ਕੇ ਮੰਗੇ ਇਹ ਨਹੀਂ ਵੀ ਖੜ ਚ ਬਾਈ ਖੜਦਾ ਕੋਈ ਨਹੀਂ ਇੱਥੇ ਮੈਂ ਤੇਨੂੰ ਦੱਸਦਾ ਕਿਉਂ ਨਹੀਂ ਖੜਦੇ ਇੱਥੇ ਕੋੜੇ ਅਗੜਾ ਪਤਾ ਕੋਲੇ ਖੜ ਗਏ ਆ ਇਹਨਾਂ ਕਹਿੰਦਾ ਵੀ ਕੀ ਲੈਣਾ ਹੈ ਗੱਲ ਪੈਣਗੇ ਕਿਉਂਕਿ ਬਾਈ ਜਿਹੜਾ ਕੋਈ ਚੱਕ ਕੇ ਲੈ ਜਾਂਦਾ ਨਾ ਕਰਦੇ ਉਹਦੇ ਨੂੰ ਕਹਿੰਦੇ ਵੀ ਉਹਨੇ ਲਵਾਇਆ ਹੋਊਗਾ ਤੇ ਹੁਣ ਬਾਈ ਦੁਆਏ ਦੱਸ ਆ ਵੀਡੀਓ ਜੀ ਬਣਾਉਣੇ ਤੋਂ ਪਹਿਲਾਂ ਸਵਾਲ ਆਏ ਜੇ ਨਸ਼ਾੜੇ ਫੜ ਲਏ ਆ ਤੇ ਇਹਨਾਂ ਨੂੰ ਕਿੱਥੋਂ ਮਿਲਦਾ ਸਾਡੇ ਪੰਜਾਬ ਦੀ ਨੌਜਵਾਨੀ ਆ ਨਿੱਕਾ ਨਿੱਕਾ ਸਿਰੰਜਾਂ ਨੇ ਮਾਰਤੀ ਜਿਹੜੇ ਤਲਵਾਰਾਂ ਕਿਰਚਾ ਗੋਲੀਆਂ ਤੋਂ ਨਹੀਂ ਨਾ ਮਰੇ ਸੀ 2 ਇੰਚ ਦੀ ਸਾਨੂੰ ਸੂਈ ਮਾਰੀ ਜਾਂਦੀ ਆ ਵੇਖੋ ਜਿਹੜੇ ਨਯੋਧ ਨਸ਼ਾ ਵਿਰੋਧ ਸੀਗਾ ਕਿੱਧਰ ਗਏ ਕਿਹਨੂੰ ਫੜਿਆ ਕਿਹਨੂੰ ਆ ਵੱਡੇ ਮੱਛ ਤਾਂ ਬਾਹਰ ਫਿਰਦੇ ਆ ਜਿਹੜਾ ਕੋਈ ਪੀਂਦਾ ਪੂਰਾ ਉਹਨੂੰ ਫੜ ਕੇ ਅੰਦਰ ਕਰ ਦਿੰਦੇ ਆ ਆ ਵੇਖ ਲੈ ਬਾਈ ਤੇਰਾ ਬੰਡ ਬੁੰਡ ਕਿਹੜਾ ਯਾਰ ਬਾਈ ਸਾਡੀ ਪਿਆਰ ਦੀ ਨੌਜਵਾਨੀ ਨੂੰ ਖਤਮ ਕਰਤਾ ਬਰਾਵੋ ਉੱਠ ਖੜੋ ਹੋ ਜੇ ਵੀ ਪੰਜਾਬੀਓ ਕਦੋਂ ਉੱਠੋਗੇ ਆਉਂਦਾ ਕਿੱਥੋਂ ਆ ਆਉਂਦਾ ਗੱਲ ਤਾਂ ਬਾਈ ਆਉਂਦਾ ਸਾਰੇ ਸਾਰੇ ਆਪ ਰਣੀ ਲੱਗੀ ਪਈ ਆ ਉਵੇਂ ਲੱਗੀ ਆ ਬਾਈ ਸਾਰੀ ਰਣੀ ਮਿਣੀ ਭੋਤ ਨਾਲ ਆਉਂਦਾ ਗਿਆ ਇਹ ਸਾਰੇ ਕਹਿੰਦੇ ਆਪ ਹੀ ਵਕਾਉਂਦਿਆਂ ਚਿੱਟਾ ਸਿਰਿਆਂ ਵਿੱਚਦਾ ਤਾਂ ਹੀ ਤਾਂ ਸਰਕਾਰਾਂ ਠੀਕ ਹੈ ਜਿਹੜੇ ਇੱਥੇ ਕੋਈ ਪਿੰਦਾ ਮੜਾ ਮੂਟਾ ਨੂੰ ਫੜ ਕੇ ਪਰਚਾ ਬਾਕੇ ਅੰਦਰ ਕਰ ਦਿੰਦੇ ਆ ਠੀਕ ਹੈ ਬਾਈ ਐ ਹੋਜੀ ਸਾਡੀ ਸੂਰਬੀਰਾਂ ਦੀ ਧਰਤੀ ਸੀਗੀ ਜਿਹੜੇ ਕਹਿੰਦੇ ਹੁੰਦੇ ਸੀ ਨਾ ਨੇਜੀਆਂ ਤਲਵਾਰਾ ਤੋਂ ਨਹੀਂ ਮਰੇ ਤੇ ਆ 2 ਇੰਚ ਦੀ ਸੂਈ ਸਾਾਨੂੰ ਖਤਮ ਕਰੀ ਜਾਂਦੀ ਐ ਨੌਜਵਾਨੀ ਖਤਮ ਕਰਤੀ ਠੀਕ ਐ ਜਾਣਕਨੀਤੀ ਨੇ ਮਾਰੇ ਆ ਜਾਣਕਨੀਤੀ ਹੈ ਜ਼ਮੀਨਾਂ ਹਰੇਕਾਂ ਹੋ ਗਏ ਸਾਡਾ ਹੋ ਗਏ ਲੈਂਡ ਪੂਲਿੰਗ ਪਾਲਿਸੀ ਲਾਂਦੇ ਕਿਤੇ ਕਾਲੇ ਕਾਨੂੰਨ ਲਾਂਦੇ ਸਾਡੀਆਂ ਜ਼ਮੀਨਾਂ ਖੋਈ ਜਾਂਦੇ ਐ ਨੌਜਵਾਨੀ ਜਿਨ੍ਹਾਂ ਨੇ ਸਾਡੇ ਨੇ ਹੱਕਾਂ ਤੇ ਬੋਲਣਾ ਸੀਗਾ ਉਹਨਾਂ ਨੂੰ ਨਸ਼ਿਆਂ ਤੇ ਲਾਤਾ ਕਿੱਧਰ ਜਾਓਗੇ ਕਰੋਗੇ ਕਿ ਉੱਠ ਖੜੋ ਹਜੇ ਵੀ ਟਾਈਮ ਹੈ ਪੰਜਾਬੀ ਕੋ ਉੱਠੋ ਉਹ ਭਰਾਵੋ ਨਾ ਪੀਓ ਓਏ ਨਾ ਪੀਓ ਨਾ ਪੀਆ ਕਰੋ ਭਰਾਵਾ ਆਹ ਆ ਨਲ ਸਾਡੇ ਕਹਿੰਦੇ ਸੀ ਨਲੂਏ ਦੇ ਵਾਰਸ ਆ ਆ ਆਹ ਦੇਖ ਲਓ ਆਹ ਦੇਖ ਲਓ ਫੜ ਲਿਆ ਤੇ ਇਹ ਇਹ ਬਾਈ ਕੀ ਕਰੋਗੇ ਲਾਈਵ ਚੱਲਦਾ ਆ ਆ ਨਾ ਅਸੀਂ ਇਹ ਆਹ ਦੇਖ ਲਓ ਪਏ ਦੋ ਪਏ ਬਾਈ ਗੱਲ ਹੈ ਕੀ ਕਰਨੀ ਹੈ ਲਾਸਟ ਤੇ ਲਾਈਵ ਬਾਈ ਬਾਅਦ ਚ ਕਰਦੀ ਬੰਦ ਕਹਿੰਦੇ ਸੀ ਨਲੂਏ ਦੇ ਵਾਰਸ ਆ ਇਨ ਲੋਗਰੇ ਵਾਰਸੋ ਕਿੱਦਾਂ ਨੂੰ ਜਾਈ ਜਾਨੇ ਤੁਸੀਂ ਉੱਠ ਖੜੋ ਬਚਾ ਲੋ ਪੰਜਾਬ ਨੂੰ ਤੁਹਾਡਾ ਮਰ ਗਿਆ ਪੰਜਾਬ ਜਿਹੜੀਆਂ ਆਪਣੀਆਂ ਕੁੜੀਆਂ ਰੀਲਾ ਦੇ ਨੱਚੀ ਜਾਂਦੀਆਂ ਨੰਗੀਆਂ ਹੋ ਹੋ ਕੇ ਹੈ ਮੁੰਡੇ ਆ ਨਸ਼ਿਆਂ ਨੇ ਮਾਰਤੇ ਕਿਹੜੀਆਂ ਕੁੜੀਆਂ ਜਿਹੜੀਆਂ ਲੱਕ ਹਿਲਾਉਂਦੀਆਂ ਉਹ ਜੰਮਣਗੇ ਸੂਰਮੇ ਉਹ ਕਿਹਨੂੰ ਜੰਮਣਗੇ ਬਈ ਉਹ ਕਿੱਥੋਂ ਸੁੱਚਾ ਜੰਮਦੇ ਨੇ ਉਹ ਹੁਣ 500 ਕ ਜੰਮਣੇ 500 ਕ ਕੁੜੀਆਂ ਵੀ ਨਸ਼ੇ ਤੇ ਹੋਈ ਜਾਂਦੀਆਂ ਤੇ ਮੁੰਡੇ ਜਿਹੜੇ ਬੱਚੇ ਆ ਉਹ ਨਪੁੰਸਕ ਹੋਗੇ ਜਿਹੜੇ ਨਹੀਂ ਤਾਂ ਚਿੱਟੇ ਨੇ ਮਾਰਤੇ ਬਾਈ ਸਾਡੀ ਦਾ ਇਹੀ ਸਾਰਿਆਂ ਨੂੰ ਬੇਨਤੀ ਆ ਪੰਜਾਬ ਗੋ ਉੱਠ ਖੜੋ ਆਪਦੀਆਂ ਜ਼ਮੀਨਾਂ ਬਚਾ ਲਓ ਆਪਸ ਨੂੰ ਦਸਲਾ ਬਚਾ ਲਓ ਆਪਦੀਆਂ ਫਸਲਾਂ ਬਚਾ ਲਓ ਕੁਛ ਨਹੀਂ ਦੇਣਾ ਤੁਨਵਾ ਰੀਣਾ ਰੂਲਣੇ ਕੁਛ ਨਹੀਂ ਦੇਣਾ ਤੁਨੂ ਸਰਕਾਰਾਂ ਨੇ ਤੁਨੂ ਮਾਰਨਤੇ ਹੋਏ ਆ ਤੁਨੂ ਲੋਟੂ ਨੀਤੀ ਲੋਟੂ ਸਰਕਾਰਾਂ ਆ ਗਈਆਂ ਜਿਹੜੇ ਅੰਦਰ ਬੈਠੇ ਆ ਸਹੀ ਸਿੰਘ ਉਹਨਾਂ ਨੂੰ ਛੜਾ ਲਓ ਇਹਨਾਂ ਨੇ ਤੁਹਾਨੂੰ ਮਾਰ ਦੇਣਾ ਕੁਛ ਨਹੀਂ ਪੈਣਾ ਕੰਮ ਆਇਓ ਭਰਾਓ ਪੰਜਾਬ ਗੋ ਉੱਠ ਖੜੋ ਜਾਗ ਜੋ ਜਾਗ ਪੋ ਜਾਗ ਪੋ ਕੋਈ ਇੱਥੇ ਖੜਾ ਨਹੀਂ ਕੋਲ ਦੀ ਟੱਪ ਕੇ ਕਿਸੇ ਨੇ ਉਹਨਾਂ ਨੂੰ ਚੱਕਣ ਵਾਸਤੇ ਨਹੀਂ ਉੱਠਿਆ ਕੋਈ ਪੰਜਾਬ ਉਹ ਹੱਥ ਬੰਨ ਕੇ ਬੇਂਤੇ ਫਸਲਾ ਨਸਲਾ ਬਚਾ ਲਓ ਠੀਕ ਹੈ ਤੇ ਆ ਜਿਹਦੇ ਹੈਗੇ ਵਿਸ਼ਾਲ ਨੇ ਠੀਕੇ ਕੋਲੇ ਇੱਕ ਮਰਲਾ ਵੀ ਥਾਂ ਦਾ ਨਹੀਂ ਉਹ ਵੀ ਜਾਗ ਪੇ ਬੜੀ ਹਾਂ ਹਾਂ ਦੀ ਫਸਲ ਰੱਖੋ ਜ਼ਮੀਨਾਂ ਵਾਲੇ ਖੜੀ ਜਾਗੇ ਵੇ ਆ ਹਾਂ ਉਹ ਜ਼ਮੀਨਾਂ ਦਾ ਬਹੁਤ ਵੱਡਾ ਅੰਤਰ ਆ ਵੀਰੇ ਬਾਈ ਸਾਰੇ ਅੱਠ ਖੜੋ ਸਨੇ ਮਜ਼ਦੂਰ ਸਾਰਿਆਂ ਤੋਂ ਟੀਫਨ ਫੜਾ ਦੇਣੇ ਨਾ ਸਰਕਾਰਾਂ ਨੇ ਫਸਲਾ ਬਚਾ ਲੋ ਨਸਲਾ ਬਚਾ ਲੋ ਨੌਜਵਾਨੀ ਬਚਾ ਲੋ ਰੀਲਾਂ ਦੇ ਲਾਕ ਲਾ ਲਾ ਕੇ ਕੁੜੀਓ ਕੋਸ ਨਹੀਂ ਬਜਣਾ ਉੱਠ ਖੜ ਭਰਾਵਾ ਉੱਠ ਆ ਦੇਖ ਲੋ ਜਵਾਨੀ ਇਹਨਾਂ ਪੰਜਾਬ ਆ ਹੱਕ ਲੈਣਗੇ ਨਹੀਂ ਸਾਰੇ ਮੁਲਖ ਨੂੰ ਰੋਟੀ ਖਵਾਉਂਦਾ ਇਹਨਾਂ ਨੇ ਹੱਕ ਲੈਣੇ ਬਈ ਆ ਸਾਰੇ ਮੁਲਖ ਨੂੰ ਰੋਟੀ ਖਵਾਉਂਦਾ ਬਈ ਤੇ ਬਾਹਰ ਵੀ ਇਹਨਾਂ ਦੇ ਨਿਗਾਹ ਇਹ ਇੰਨੀ ਆਪਣੀ ਪੰਜਾਬ ਉਹ ਤੇ ਜਨਕੀਸ਼ ਧਰਤੀ ਆ ਸਾਰੀ ਦੁਨੀਆ ਤੇ ਢੱਪਾਂ ਸਕਦੀ ਆ ਤੇ ਬੇਇਮਾਨੀ ਟੁੜੀਆਂ ਬਈ ਮੈਂ ਤੈਨੂੰ ਦੱਸਦਾ ਬਈ ਅੰਗਰੇਜ਼ ਕਿਉਂ ਆਏ ਸੀ ਅੰਗਰੇਜ਼ ਇਸੇ ਕਰਕੇ ਆਏ ਸੀ 1 ਮਿੰਟ ਮੇਰੀ ਗੱਲ ਸੁਣ ਲਈ ਹੁਣ ਆ ਲਾਈਵ ਦੇ ਵਿੱਚ ਤਾਂ ਲਾਈਵ ਚ ਦਿੰਦਾ ਅੰਗਰੇਜ਼ ਸਿੱਖਾਂ ਨੂੰ ਕੋਈ ਭਜਾਉਣ ਵਾਸਤੇ ਨੇ ਖਾਣਾ ਕੋਈ ਵਿਰੋਧ ਨਹੀਂ ਉਹਨਾਂ ਨੂੰ ਸਿਰਫ ਆ ਜਮੀਨ ਚਾਹੀਦੀ ਜਮੀਨਾਂ ਜਾ ਉੱਠ ਖੜਿਆ ਉਹਨੂੰ ਸਿਰਫ ਇੱਥੋਂ ਦੀ ਪੰਜਾਬ ਦੀ ਧਰਤੀ ਚਾਹੀਦੀ ਜਾਈ ਦੇ ਧਰਤੀ ਉਹ ਫੇਰ ਉਹਨਾਂ ਨੇ ਉਹਨਾਂ ਨੇ ਆ ਉੱਠ ਖੜੇ ਆ ਉੱਠ ਖੜਿਆ ਓਏ ਉੱਠ ਖੜਿਆ ਆ ਦੇਖੋ ਉੱਠੇ ਐਂ ਬੁਨਾਸ ਨੂੰ ਫੋਲ ਲਾਉਣਾ ਮੈਂ ਖੜ ਦੇ ਕਹਿੰਦੀ ਪਟ ਖੜਾ ਆ ਉੱਠ ਖੜਾ ਭਾਈ ਉੱਠ ਖੜਿਆ ਆ ਹੋ ਗਿਆ ਸਾਜ ਉੱਠ ਖੜਿਆ ਉੱਠ ਖੜਾ ਕਰ ਦੇ ਮੈਂ ਲਾ ਦੇ ਨਾ ਭਾਈ ਪਾਣੀ ਪਾ ਦੇ ਪਾਣੀ ਪੀਉਣੇ ਪੀਉਣੇ ਖੜ ਦੇ ਇੱਕ ਮਿੰਟ ਰਾਜੂ ਪਾਣੀ ਪੀ ਆ ਨਾ ਭਾਈ ਦਾਣਾ ਮੰਡੀ ਦੇ ਵਿੱਚ ਦੋ ਨੌਜਵਾਨ ਆ ਗਮਸਮ ਹੁਣ ਆ ਗਈ ਸੁਰਤ ਤੇ ਆਜੋ ਲੈ ਕੇ ਜਾਓ ਨਸ਼ੇ ਲੱਗੇ ਟੀਕੇ ਦੇ ਟੀਕੇ ਲੱਗੇ ਦੋਨਾਂ ਦੇ ਬਾਹਾਂ ਵਿੱਚ ਆਜੋ ਭਾਈ ਆਜੋ ਆਜੋ ਕਿਹੜਾ ਪਿੰਡ ਹੈ ਭਾਈ ਤੇਰਾ ਕਿਹੜਾ ਪਿੰਡ ਨਹੀਂ ਆ ਭਾਈ ਇੱਥੋਂ ਹੀ ਤਾਂ ਭਾਈ ਇਹ ਤਾਂ ਬਹੁਤ ਵੱਡਾ ਕਿਹੜੇ ਪਾਸਿਆਂ ਤੋਂ ਇੱਥੋਂ ਹੀ ਆ ਵੀ ਅੱਥੇ ਤੂੰ ਭਾਈ ਤੂੰ ਕਿੱਥੋਂ ਆ ਇਹਦਾ ਸੁਰਤ ਜੀ ਨਹੀਂ ਭਰਾਵਾ ਮੜਾ ਮੂਠਾ ਹੀ ਬੋਲਦਾ ਨਹੀਂ ਭਾਈ ਇੱਥੋਂ ਹੀ ਐ ਤੁਸੀਂ ਕੀ ਲੈਣਾ ਕੀ ਲੈਣਾ ਕੀ ਭਰਾਵਾ ਸੂਆਂ ਲਾਲਾ ਇੱਥੇ ਡਿੱਗੀ ਜਾਂਦੇ ਆ ਘਰੇ ਘਰੇ ਲਾ ਲਿਆ ਕਰੋ ਇੱਥੇ ਮਰੀ ਜਾਂਦੇ ਆ ਕੋਈ ਮਾਰ ਮਾਰਾ ਸ਼ੋਰਤ ਜਿਹਰਾ ਹੈ ਬੈਕਰੋ ਯਾਰ ਆਪੇ ਜਾੜਾ ਹੈ ਆਪੇ ਜਾੜਾ ਹੈ ਬਣਾਵਾ ਦਾ ਆਹੇ ਖਣ ਲੈ ਲੈ ਫੜਦੇ ਰਾਜੂ ਆਪੀ ਵੇਖੀ ਲੈ ਇੱਕ ਦੂਜੇ ਕਿਥੋਂ ਲੈਂਦਾ ਸੀ ਕੋਈ ਸ਼ਰਤ ਨਹੀਂ ਬਈ ਆ ਲਾਈਵ ਕਿੱਥੇ ਘਰੇ ਜਾੜੋਂਗੇ ਯਾਰ ਬਾਈ ਦੂਰਾ ਜੋਨ ਕੀ ਆਖੇ ਨਾ ਜਾਏ ਕਿਹਦੇ ਬਾਰੇ ਯਾਰ ਬਾਈ ਯਾਰ ਇਹਨਾਂ ਦਾ ਕੀ ਕਰਾਂਗੇ ਯਾਰ ਮੈਂ ਤੁਹਾਨੂੰ ਦੱਸਦਾ ਬਾਈ ਅਚਾਨਕ ਨੀਤੀ ਕੀ ਆ ਬਾਈ ਇਹ ਇਹ ਨਾ ਆਪਣੇ ਕੋਈ ਇਹ ਇਹਨਾਂ ਨੂੰ ਕੋਈ ਖਾਲਸਤਾਨਾ ਨਹੀਂ ਕੋਈ ਕਾਸੇਣਾ ਨਹੀਂ ਇਹਨਾਂ ਨੂੰ ਸਿਰਫ ਬੇਈਮਾਨ ਹੈ ਲੋਕ ਬਾਹਰਲੇ ਮੋٹے ਲੋਕ ਕਿਸੇ ਟਾਈਮ ਮਹਾਰਾਜਾ ਰਣਜੀਤ ਸਿੰਘ ਦੇ ਇੱਕ ਮਿੰਟ ਬਾਈ ਮੇਰੀ ਗੱਲ ਸੁਣ ਲੈ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੇਲੇ ਆਪਣਾ ਰੁਪਿਆ ਇੰਗਲੈਂਡ ਦੇ ਬਰਾਬਰ ਹੁੰਦਾ ਸੀ ਹੁੰਦਾ ਸੀ ਕਿ ਨਹੀਂ ਹੁੰਦਾ ਸੀ ਇਹਨੂੰ ਕੱਟ ਲਾ ਜਾਂਦਾ ਯਾਰ ਕੱਟ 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 ਕੱਟਦੇ ਜਾ ਅੱਜ ਅੱਜ ਆਪਣਾ ਰੁਪਿਆ ਨਪ ਚ ਉਹਨਾਂ ਦੇ 99 ਰੁਪਏ ਤੇ ਆਪਣਾ 1 ਰੁਪਿਆ ਹੈ ਤੇ ਉਹ ਇਸ ਜ਼ਮੀਨ ਇਹ ਜ਼ਮੀਨ ਐਡੀ ਪਿਆਊ ਆ ਇਹਨੂੰ ਖਾਨਣੇ ਫਿਰ ਇਹਨੂੰ ਨੱਪਣ ਵਾਸਤੇ ਇਹਨਾਂ ਸਰਕਾਰਾਂ ਨੇ ਆਪ ਦੇ ਲੋਕ ਵੀ ਗਰੀਬ ਕਰਲੇ ਤੇ ਆਪਣੇ ਤਾਂ ਕਰਨੇ ਸੀ ਪਰ ਆਪਣੇ ਆਪਣੀ ਜਿਹੜੇ ਇੱਥੋਂ ਦੇ ਪੈਦਾ ਹੁੰਦੇ ਆ ਨਾ ਜਿਹੜੇ ਇੱਥੇ ਜਮਦੇ ਆ ਲੋਕ ਉਹ ਅਣਖੀ ਤੇ ਯੋਧੇ ਜਮਦੇ ਆ ਉਹ ਇਹਨਾਂ ਨੂੰ ਖਤਮ ਕਰਨ ਵਾਸਤੇ ਬਾਈ ਇਹਨਾਂ ਨੂੰ ਖਤਮ ਕਰਨ ਵਾਸਤੇ ਐਨਾ ਜ਼ੋਰ ਉਹਨਾਂ ਦਾ ਲੱਗਿਆ ਹੋਇਆ ਵੀ ਇਹਨਾਂ ਨੂੰ ਖਤਮ ਕਰੋ ਆਪਾਂ ਇਹਨੂੰ ਨੱਪ ਗਏ ਨੱਪ ਗਿਆ ਬਈ ਸੂਈ ਆਹ ਵੇਖ ਲਓ ਵੀਰੇ ਇੱਥੋਂ ਤੱਕਰ ਜ਼ੋਰ ਲੱਗਿਆ ਹੋਇਆ ਜਾਗ ਪੋ ਜਾਗ ਪੋ ਜਾਗ ਪੋ ਭਰਾਵੋ ਜਾਗ